ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੇਲਾ ਬੜੀ ਧੂਮਧਾਮ ਤੇ ਬੜੀ ਮੌਜ ਮਸਤੀ ਦੇ ਨਾਲ ਮਨਾਇਆ ਜਾ ਰਿਹਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ।
10 ਅਪ੍ਰੈਲ ਨੂੰ ਬਾਬਾ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਸ਼ਾਮੀ ਠੀਕ 5 ਵਜੇ ਸ਼੍ਰੀ ਹਰੀ ਮੰਦਿਰ ਤੋਂ ਸ਼ੁਰੂ ਹੋਏਗੀ। 11 ਤੇ 12 ਨੂੰ ਬਾਬਾ ਜੀ ਦਾ ਜਾਗਰਣ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਸ਼੍ਰੀ ਹਰੀ ਮੰਦਿਰ ਦੇ ਬਾਹਰ ਮਨਾਇਆ ਜਾਏਗਾ। 17 ਅਪ੍ਰੈਲ ਤੱਕ ਮਹਾਰਾਣੀ ਦੁਰਗਾ ਸਤੁਤੀ ਦਾ ਪਾਠ ਸ਼੍ਰੀ ਹਰੀ ਮੰਦਿਰ ਦੇ ਅੰਦਰ ਕਰਵਾਇਆ ਜਾ ਰਿਹਾ ਹੈ। ਸ਼ਾਮੀ ਠੀਕ 7 ਵਜੇ ਤੋਂ ਲੈ ਕੇ 9 ਵਜੇ ਤੱਕ ਮਹਾਰਾਣੀ ਦੁਰਗਾ ਸਤੁਤੀ ਦਾ ਪਾਠ, ਉਸ ਤੋਂ ਬਾਅਦ ਮਹਾਰਾਣੀ ਦਾ ਆਰਤੀ, ਆਰਤੀ ਤੋਂ ਬਾਅਦ ਪ੍ਰਸ਼ਾਦ ਮਿਲਦਾ। 17 ਤਰੀਕ ਨੂੰ ਨੌਵੀਂ ਵਾਲੇ ਦਿਨ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਹਾਰਾਣੀ ਦਾ ਖੁੱਲ੍ਹਾ ਭੰਡਾਰਾ ਲਗਾਇਆ ਜਾ ਰਿਹਾ ਹੈ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਮੇਲਾ ਬੜੀ ਧੂਮਧਾਮ ਤੇ ਬੜੀ ਮੌਜ ਮਸਤੀ ਦੇ ਨਾਲ ਮਨਾਇਆ ਜਾ ਰਿਹਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਔਰ ਮੇਰੇ ਸਹਿਯੋਗੀ ਸ਼੍ਰੀ ਜੋਨੀ ਭੱਲਾ ਜੀ, ਜੋ ਇਸ ਮੇਲੇ ਦੇ ਇੰਚਾਰਜ ਨੇ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਮੇਲੇ ਨੂੰ ਅੱਗੇ ਤੋਰਿਆ ਹੈ ਔਰ ਹਰ ਸਾਲ ਇਸੇ ਤਰ੍ਹਾਂ, ਇਸੇ ਤਰ੍ਹਾਂ ਬੁਲੰਦੀਆਂ ਤੇ ਇਸ ਮੇਲੇ ਨੂੰ ਲਿਜਾਂਦੇ ਰਹਿਣਗੇ ਮਿਸਟਰ ਜੋਨੀ ਭੱਲਾ ਜੀ।
ਇਸ ਵਾਰ ਕੀ ਖਾਸ ਸੀਗਾ ਜਿਹੜਾ ਤੁਹਾਡਾ ਜਾਗਰਣ ਕਰਵਾਇਆ ਗਿਆ ਵਾ ਸ਼੍ਰੀ ਹਰਿ ਮੰਦਿਰ ਵੱਲੋਂ, ਜਿਹੜਾ ਜਾਗਰਣ ਰੱਖਿਆ ਗਿਆ ਸੀ 11-12 ਤੱਕ, ਕਿਹੜੇ ਕਿਹੜੇ ਕਲਾਕਾਰ ਪਹੁੰਚੇ?
ਇਸ ਵਿੱਚ ਆਪਣਾ ਧਰਮਵੀਰ ਪਰਦੇਸੀ ਜੀ ਔਰ
ਸ਼੍ਰੀ ਹਰਿ ਓਮ ਮੰਦਿਰ ਏਵਮ ਸ਼੍ਰੀ ਸਿੱਧ ਯੋਗੀ ਬਾਬਾ ਬਾਲਕ ਨਾਥ ਪ੍ਰਚਾਰ ਸੰਘ ਵੱਲੋਂ ਮੇਲਾ ਪੌਣਾ ਹਰੀ ਦਾ ਮੇਲਾ ਪੌਣਾ ਹਰੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। 10 ਅਪ੍ਰੈਲ ਨੂੰ ਬਾਬਾ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਸ਼ਾਮੀ ਠੀਕ 5 ਵਜੇ ਸ਼੍ਰੀ ਹਰੀ ਮੰਦਿਰ ਤੋਂ ਸ਼ੁਰੂ ਹੋਏਗੀ। 11 ਤੇ 12 ਨੂੰ ਬਾਬਾ ਜੀ ਦਾ ਜਾਗਰਣ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਸ਼੍ਰੀ ਹਰੀ ਮੰਦਿਰ ਦੇ ਬਾਹਰ ਮਨਾਇਆ ਜਾਏਗਾ। 10 ਅਪ੍ਰੈਲ।
ਜਿਹੜਾ ਤੁਹਾਡਾ 10 ਤਰੀਕ ਦਾ ਸ਼ੋਭਾ ਯਾਤਰਾ, ਅੱਜ ਤੁਹਾਡਾ 11 ਦਾ ਜਿਹੜਾ ਜਾਗਰਣ ਕਰਵਾਇਆ ਗਿਆ ਵਾ, ਇਹ 'ਚ ਤਮਾਮ ਕਿਹੜੇ ਕਿਹੜਾ ਕਿਹੜਾ ਕਲਾਕਾਰ ਪਹੁੰਚੇ ਸੀ?
11 ਅਪ੍ਰੈਲ ਨੂੰ ਹਰਜੀਤ ਹੀਰਾ ਜਲੰਧਰ ਵਾਲੇ ਤੇ ਧਰਮੀ ਪਰਦੇਸੀ ਨਵਾਂ ਸ਼ਹਿਰ ਵਾਲੇ, ਜਿਹੜੇ ਬਾਬਾ ਜੀ ਦੀਆਂ ਸੁੰਦਰ ਸੁੰਦਰ ਭੇਟਾਂ ਤੇ ਸੁੰਦਰ ਸੁੰਦਰ ਝਾਕੀਆਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। 12 ਤਰੀਕ ਨੂੰ ਦੀਪਕ ਮਾਨ ਰੋਪੜ ਵਾਲੇ, ਅਮਿਤ ਧਰਮਕੋਟੀਆ ਲੁਧਿਆਣਾ ਵਾਲੇ, ਜਿਹੜੇ ਕਿ ਪੰਜਾਬ ਦੇ ਨਹੀਂ ਬਲਕਿ ਹਿੰਦੁਸਤਾਨ ਦੇ ਉਹ ਮਹਿਬੂਬ ਤੇ ਇੰਟਰਨੈਸ਼ਨਲ ਕਲਾਕਾਰ ਬਾਬਾ ਜੀ ਦੀਆਂ ਹਾਜ਼ਰੀਆਂ ਭਰਨ ਆ ਰਹੇ ਨੇ। ਹੈ ਮਜ਼ੇ ਕੀ ਬਾਤ, ਲੰਗਰ ਚਲੇਗਾ ਦਿਨ ਔਰ ਰਾਤ। 10 ਅਪ੍ਰੈਲ ਤੋਂ ਲੈ ਕੇ 11 ਅਪ੍ਰੈਲ ਤੇ 12 ਅਪ੍ਰੈਲ, 3 ਦਿਨ ਤੇ 3 ਰਾਤਾਂ ਬਾਬਾ ਜੀ ਦਾ ਲੰਗਰ ਖੁੱਲ੍ਹਾ ਚੱਲ ਰਿਹਾ। 9 ਅਪ੍ਰੈਲ ਤੋਂ ਲੈ ਕੇ 17 ਅਪ੍ਰੈਲ ਤੱਕ ਮਹਾਰਾਣੀ ਦੁਰਗਾ ਸਤੁਤੀ ਦਾ ਪਾਠ ਸ਼੍ਰੀ ਹਰੀ ਮੰਦਿਰ ਦੇ ਅੰਦਰ ਕਰਵਾਇਆ ਜਾ ਰਿਹਾ। ਸ਼ਾਮੀ ਠੀਕ 7 ਵਜੇ ਤੋਂ ਲੈ ਕੇ 9 ਵਜੇ ਤੱਕ ਮਹਾਰਾਣੀ ਦੁਰਗਾ ਸਤੁਤੀ ਦਾ ਪਾਠ, ਉਸ ਤੋਂ ਬਾਅਦ ਮਹਾਰਾਣੀ ਦਾ ਆਰਤੀ, ਆਰਤੀ ਤੋਂ ਬਾਅਦ ਪ੍ਰਸ਼ਾਦ ਮਿਲਦਾ। 17 ਤਰੀਕ ਨੂੰ ਨੌਮੀ ਵਾਲੇ ਦਿਨ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਹਾਰਾਣੀ ਦਾ ਖੁੱਲ੍ਹਾ ਭੰਡਾਰਾ ਲਗਾਇਆ ਜਾ ਰਿਹਾ ਹੈ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਪੌਣਾ ਹਰੀ ਜੀ ਦਾ ਮੋਤੀ ਨਗਰ ਲੁਧਿਆਣਾ ਦੇ ਵਿੱਚ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਸ਼੍ਰੀ ਹਰਿ ਮੰਦਿਰ ਦੇ ਵਿੱਚ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਜਾਗਰਣ ਦੇ ਵਿੱਚ, ਇਸ ਜਾਗਰਣ ਕਰਦੇ ਹੋਏ?
ਇਸ ਜਾਗਰਣ ਦਾ ਇਹ ਸਾਡਾ 23ਵਾਂ ਜਾਗਰਣ ਹੈ ਜੀ। ਮੇਲਾ ਪੌਣਾ ਹਰੀ ਦਾ ਔਰ ਸ਼ੋਭਾ ਯਾਤਰਾ ਤੇ ਬਾਬਾ ਜੀ ਦਾ ਜਾਗਰਣ ਜਿਹੜਾ 23 ਸਾਲ ਹੋ ਗਏ, 23ਵਾਂ ਇਹ ਵਿਸ਼ਾਲ ਮੇਲਾ ਪੌਣਾ ਹਰੀ ਦਾ ਮਨਾਇਆ ਜਾ ਰਿਹਾ ਸ਼੍ਰੀ ਹਰੀ ਮੰਦਿਰ ਮੋਤੀ ਨਗਰ। ਜੈਕਾਰਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਰਤਨਾਂ ਦੇ ਪਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।